ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚਾੜ੍ਹਿਆ, ਉਹਨੂੰ ਨਹੀਂ ਪੈਰ ਪਾਣ ਦਿੱਤਾ ਅੰਦਰ। ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ, ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਭੁੰਨ ਭੁੰਨ ਮਾਰਿਆ। ਉਹ ਇੱਥੇ ਤੇ ਬੇਅੰਤਾ ਬੁੱਚੜ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ। ਉਹ ਬਗੇਸ਼ਰ ਵਾਲਿਆ ਬਾਬਿਆ, ਅੱਜ ਨੋਟ ਕਰ ਲੈ, ਤੇਰੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਏ। ਟੱਕਰਾਂਗੇ ਤੈਨੂੰ ਵੀ, ਭਾਵੇਂ ਕਿੱਦਾਂ ਤੈਨੂੰ ਗੱਡੀ ਚੜਾਈਏ, ਚੜਾਵਾਂਗੇ ਤੈਨੂੰ ਤੈਨੂੰ ਆ ਤੇ ਸਹੀ।
ਧੀਰੇਂਦਰ ਸ਼ਾਸਤਰੀ ਜੀ ਨੇ ਜਿਹੜੀ ਗੱਲ ਕੀਤੀ ਸੀ, ਉਹ ਯੂਪੀ ਦੇ ਸੰਭਲ ਦੇ ਵਿੱਚ ਜਿਹੜਾ ਹਰੀਹਰ ਮੰਦਿਰ ਹੈ ਉਹਦੀ ਗੱਲ ਕੀਤੀ, ਨਾ ਕਿ ਹਰਮੰਦਰ ਸਾਹਿਬ ਜੀ ਦੀ ਗੱਲ ਕੀਤੀ ਸੀ। ਹਰਮੰਦਰ ਸਾਹਿਬ ਦੇ ਵਿੱਚ ਤੇਰੇ ਨਾਲੋਂ ਜ਼ਿਆਦਾ ਆਸਥਾ ਸਾਡੀ ਹਿੰਦੂਆਂ ਦੀ ਹੈ। ਔਰ ਪਿਛਲੇ ਦਿਨੀਂ ਅਸੀਂ ਦੇਖਿਆ ਵੀ ਹੈ ਕਿ ਧੀਰੇਂਦਰ ਸ਼ਾਸਤਰੀ ਜੀ ਨਤਮਸਤਕ ਹੋਣ ਲਈ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਵੀ ਗਏ ਸੀ, ਲੇਕਿਨ ਤੇਰੇ ਵਰਗਾ ਬੁੱਚੜ ਵਿਅਕਤੀ ਜਿਹਦੀ ਸੋਚ ਰਹੀ ਹੈ ਹਮੇਸ਼ਾ, ਜੋਸ਼ੀ ਜੀ, ਏਦਾਂ ਦੇ ਵਿਅਕਤੀ ਦੀ ਜਿਹੜੀ ਸੋਚ ਰਹੀ ਹੈ ਹਮੇਸ਼ਾ ਸਿੱਖਾਂ ਨੂੰ ਲੜਾਉਣ ਦੀ, ਹਿੰਦੂਆਂ ਦੇ ਨਾਲ ਜਿਹੜਾ ਪੰਜਾਬ 'ਚ ਦੰਗੇ ਭੜਕਾਉਣ ਦੀ ਇਹ ਵਿਅਕਤੀ ਕੋਸ਼ਿਸ਼ ਕਰ ਰਿਹਾ ਵਾ, ਕੀ ਇਹਨੂੰ ਪਹਿਲੇ ਉਸ ਵੀਡੀਓ ਦੀ ਗਹਿਰਾਈ ਨਾਲ ਜਾਂਚ ਨਹੀਂ ਕਰਨੀ ਚਾਹੀਦੀ ਸੀ?
ਆਪਣੀ ਵਾਹਵਾਹੀ ਲੁੱਟਣ ਪਿੱਛੇ ਔਰ ਆਪਣੇ ਆਪ ਨੂੰ ਪ੍ਰਚਲਿਤ ਕਰਨ ਵਾਸਤੇ ਜਿਹੜਾ ਹੈਗਾ ਵਾ ਔਰ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਉਣ ਵਾਸਤੇ ਜਿਹੜਾ ਤੂੰ ਇਹ ਕੰਮ ਕੀਤਾ ਵਾ, ਇਹਦੀ ਜਿਹੜੀ ਸ਼ਿਕਾਇਤ ਹੈਗੀ ਏ ਬਹੁਤ ਜਲਦ ਦਿੱਤੀ ਜਿਹੜਾ ਹੈਗਾ ਵਾ ਸੋਮਵਾਰ ਨੂੰ ਜਿਹੜਾ ਆਪਾਂ ਸੀਪੀ ਸਾਹਿਬ ਨੂੰ ਦਿੱਤੀ ਜਾਏਗੀ ਔਰ ਤੇਰੇ ਤੇ ਜਿਹੜਾ ਪਰਚਾ ਦਰਜ ਕਰਾਇਆ ਜਾਏਗਾ ਔਰ ਤੈਨੂੰ ਜੇਲ੍ਹ ਫੇਰ ਅੰਦਰ ਭੇਜਿਆ ਜਾਏਗਾ।
ਜੋਸ਼ੀ ਜੀ, ਜੋਸ਼ੀ ਜੀ, ਜਿੱਦਾਂ ਇਹ ਜ਼ਿੰਮੇਵਾਰੀ ਲੈ ਰਿਹਾ ਹੈ ਕਿ ਇੰਦਰਾ ਗਾਂਧੀ ਨੂੰ ਅਸੀਂ ਮਾਰਿਆ, ਬੇਅੰਤ ਸਿੰਘ ਨੂੰ ਬੰਬ ਨਾਲ ਅਸੀਂ ਉਡਾਇਆ ਤੇ ਫੌਜ ਨੂੰ ਜਿਹੜਾ ਲੱਖਾਂ ਫੌਜ ਨੂੰ ਜਿਹੜਾ ਅਸੀਂ ਜਿਹੜਾ ਉਹਨਾਂ ਨੂੰ ਗੱਡੀ ਚਾੜ੍ਹਿਆ, ਕਿ ਐਦਾਂ ਦੀ ਜ਼ਿੰਮੇਵਾਰੀ ਲੈ ਰਿਹਾ, ਸਾਨੂੰ ਤੁਹਾਨੂੰ ਨਹੀਂ ਲੱਗਦਾ ਕਿ ਇਹ ਤਾਂ ਦੇਸ਼ ਦਰੋਹੀ ਹੈ? ਜਿਵੇਂ ਪ੍ਰਧਾਨ ਮੰਤਰੀ ਦੀ ਗੱਲ ਕਰ ਰਹੇ ਕਿ ਅਸੀਂ ਮਾਰਿਆ, ਬੇਅੰਤੇ ਨੂੰ ਅਸੀਂ ਮਾਰਿਆ, ਉਹਦੀ ਗੱਲ ਕਰ ਰਿਹਾ, ਪੂਰਵ ਮੁੱਖ ਮੰਤਰੀ ਦੀ ਫੌਜ ਨੂੰ ਮਾਰਨ ਦੀ ਗੱਲ ਕਰ ਰਿਹਾ, ਅਸੀਂ ਗੱਡੀ ਚਾੜ੍ਹਿਆ, ਇਹ ਵਿਅਕਤੀ ਅੱਤਵਾਦੀ ਤੋਂ ਘੱਟ ਹੋ ਸਕਦਾ? ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ,
ਹਰ ਹਰ ਮਹਾਦੇਵ,
ਜੈਕਾਰੇ ਵੀਰ ਬਜਰੰਗੇ।
ਹਰ ਹਰ ਮਹਾਦੇਵ,
ਹਰ ਹਰ ਮਹਾਦੇਵ,
ਸਤਿ ਸਨਾਤਨ ਧਰਮ ਕੀ।
ਜੈ ਹੋ।
ਜੈ ਹੋ।
ਅੱਜ ਗੱਲ ਕਰਨ ਲੱਗੇ ਆ ਇੱਕ ਬੜਾ ਵਿਸ਼ੇਸ਼ ਮੁੱਦਾ। ਲਾਈਵ ਆਉਣ ਦਾ ਮਕਸਦ ਹੀ ਕਿ ਇੱਕ ਜਿਹੜਾ ਅਨਪੜ੍ਹ ਵਿਅਕਤੀ ਜਿਹਦੀ ਹਮੇਸ਼ਾ ਸੋਚ ਹੁੰਦੀ ਹੈ ਕਿ ਹਿੰਦੂਆਂ ਨੂੰ ਕਿੱਦਾਂ ਟਾਰਗੇਟ ਕਰਨਾ ਹੈ, ਪੰਜਾਬ ਦੇ ਵਿੱਚ ਹਿੰਦੂ ਸਿੱਖਾਂ ਨੂੰ ਕਿੱਦਾਂ ਲੜਾਉਣਾ ਵਾ, ਉਸ ਚੀਜ਼ ਨੂੰ ਲੈ ਕੇ ਅੱਜ ਲਾਈਵ ਹੋਏ ਆ। ਪਹਿਲੇ ਤੇ ਆਪ ਜੀ ਨੂੰ ਇੱਕ ਵੀਡੀਓ ਦਿਖਾਣੇ ਆ ਇਸ ਮੈਂਟਲੀ ਹਰਾਸਮੈਂਟ ਵਿਅਕਤੀ ਦੀ, ਜਿਹੜਾ ਮਾਨਸਿਕ ਸੰਤੁਲਨ ਜਿਹੜਾ ਖਰਾਬ ਹੋ ਚੁੱਕਾ ਵਾ, ਜਿਹਦਾ ਨਾਮ ਹੈਗਾ ਵਾ ਬਲਜਿੰਦਰ ਸਿੰਘ ਪਰਵਾਨਾ।
ਮੈਂ ਬੈਠੇ ਬੈਠੇ ਸਟੇਜ ਤੇ ਜਿਹੜੇ ਹੈੱਡਫੋਨ ਕੰਨਾਂ ਨੂੰ ਲਾਇਆ ਤੇ ਮੈਂ ਸੁਣੀ ਬੈਠੇ ਬੈਠੇ ਨੇ ਸਾਧ ਸੰਗਤ, ਕਿਸੇ ਨੇ ਬਿਆਨ ਦਿੱਤਾ ਹੈ ਮੈਨੂੰ ਵੀ ਉਹ ਹਰੀ ਜਿਹੜਾ ਹਰਮੰਦਰ ਹੈ ਉਹਦੇ ਵਿੱਚ ਅਸੀਂ ਆਪਣੀ ਪੂਜਾ ਕਰਾਂਗੇ, ਅਭਿਸ਼ੇਕ ਕਰਾਂਗੇ, ਜਲਦੀ ਮੰਦਰ ਬਣਾਵਾਂਗੇ। ਮੈਂ ਕਿਹਾ ਕੋਈ ਗੱਲ ਨਹੀਂ ਵੱਡੇ ਵੀਰ, ਕੋਈ ਗੱਲ ਨਹੀਂ, ਆਪਾਂ ਕਿਹੜਾ ਕਹਿੰਦੇ ਆਓ ਜੀ, ਸਦਕੇ ਆਓ, ਪਰ ਇੱਕ ਗੱਲ ਯਾਦ ਰੱਖੀ, ਇੱਥੇ ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚਾੜਿਆ, ਉਹਨੂੰ ਨੀ ਪੈਰ ਪਾਉਣ ਦਿੱਤਾ ਅੰਦਰ। ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ, ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਭੁੰਨ ਭੁੰਨ ਮਾਰਿਆ। ਉਹ ਇੱਥੇ ਤੇ ਬਿਰਤਾ ਬੁੱਚੜ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ। ਉਹ ਬਗੇਸ਼ਰ ਵਾਲਿਆ ਬਾਬਿਆ, ਅੱਜ ਨੋਟ ਕਰ ਲੈ, ਤੇਰੀ ਝੂਠੀ ਗਿਣਤੀ ਸ਼ੁਰੂ ਹੋ ਗਈ ਹੈ। ਟੱਕਰਾਂਗੇ ਤੈਨੂੰ ਵੀ, ਭਾਵੇਂ ਕਿੱਧਰ ਤੈਨੂੰ ਗੱਡੀ ਚੜਾਈਏ ਚੜਾਵਾਂਗੇ।
ਜੈ ਸ਼੍ਰੀ ਰਾਮ ਜੀ। ਇੱਕ ਤੁਸੀਂ ਵੀਡੀਓ ਦੇਖ ਲਈ ਹੈ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਪਹਿਲੇ ਤਾਂ ਇਸੇ ਦਿਮਾਗ ਜਿਹੜਾ ਇਹਦਾ ਖਰਾਬ ਹੋ ਚੁੱਕਾ ਵਿਅਕਤੀ ਦਾ। ਪਹਿਲੇ ਤੈਨੂੰ ਵੀਡੀਓ ਦੇਖਣੀ ਚਾਹੀਦੀ ਸੀ ਕਿ ਬਗੇਸ਼ਵਰ ਧਾਮ ਸਰਕਾਰ ਨੇ, ਧੀਰੇਂਦਰ ਸ਼ਾਸਤਰੀ ਜੀ ਨੇ ਵੀਡੀਓ ਦੇ ਵਿੱਚ ਕੀ ਕਿਹਾ ਸੀ। ਪਹਿਲੇ ਉਹਦੀ ਵੀਡੀਓ ਦੀ ਗਹਿਰਾਈ ਨਾਲ ਉਹਨੂੰ ਦੇਖਦਾ, ਸੁਣਦਾ, ਲੇਕਿਨ ਸੁਣਨ ਤੋਂ ਪਹਿਲਾਂ ਹੀ ਕਹਿੰਦੇ ਨਾ, ਜਿਹਦੀ ਸੋਚ ਹੀ ਹਿੰਦੂਆਂ ਪ੍ਰਤੀ ਜਿਹੜੀ ਨਫ਼ਰਤ ਨਾਲ ਭਰੀ ਹੋਵੇ ਔਰ ਪੰਜਾਬ ਦੇ ਵਿੱਚ ਜਿਹਨੂੰ ਇੱਕ ਹੋਵੇ ਲਾਲਸਾ ਕਿ ਹਿੰਦੂ ਸਿੱਖਾਂ ਨੂੰ ਲੜਾਣਾ ਹੀ ਲੜਾਣਾ ਵਾ, ਤੇ ਉਹ ਸੋਚਦੇ ਵਿਅਕਤੀ ਮਾਲਕ ਹੈ। ਧੀਰੇਂਦਰ ਸ਼ਾਸਤਰੀ ਜੀ ਨੇ ਜਿਹੜੀ ਗੱਲ ਕੀਤੀ ਸੀ, ਉਹ ਯੂਪੀ ਦੇ ਸੰਭਲ ਦੇ ਵਿੱਚ ਜਿਹੜਾ ਹਰੀਹਰ ਮੰਦਰ ਹੈ ਉਹਦੀ ਗੱਲ ਕੀਤੀ, ਨਾ ਕਿ ਹਰਮੰਦਰ ਸਾਹਿਬ ਜੀ ਦੀ ਗੱਲ ਕੀਤੀ ਸੀ। ਹਰਮੰਦਰ ਸਾਹਿਬ ਦੇ ਵਿੱਚ ਤੇਰੇ ਨਾਲੋਂ ਜ਼ਿਆਦਾ ਆਸਥਾ ਸਾਡੀ ਹਿੰਦੂਆਂ ਦੀ ਹੈ ਔਰ ਪਿਛਲੇ ਦਿਨੀ ਅਸੀਂ ਦੇਖਿਆ ਵੀ ਹੈ ਕਿ ਧੀਰੇਂਦਰ ਸ਼ਾਸਤਰੀ ਜੀ ਨਤਮਸਤਕ ਹੋਣ ਲਈ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਵੀ ਗਏ ਸੀ। ਲੇਕਿਨ ਤੇਰੇ ਵਰਗਾ ਬੁੱਚੜ ਵਿਅਕਤੀ ਜਿਹਦੀ ਸੋਚ ਰਹੀ ਹੈ ਹਮੇਸ਼ਾ, ਜੋਸ਼ੀ ਜੀ, ਐਦਾਂ ਦੇ ਵਿਅਕਤੀ ਦੀ ਜਿਹੜੀ ਸੋਚ ਰਹੀ ਹੈ ਹਮੇਸ਼ਾ ਸਿੱਖਾਂ ਨੂੰ ਲੜਾਉਣ ਦੀ ਹਿੰਦੂਆਂ ਦੇ ਨਾਲ, ਜਿਹੜਾ ਪੰਜਾਬ 'ਚ ਦੰਗੇ ਭੜਕਾਉਣ ਦੀ ਇਹ ਵਿਅਕਤੀ ਕੋਸ਼ਿਸ਼ ਕਰ ਰਿਹਾ ਵਾ, ਕੀ ਇਹਨੂੰ ਪਹਿਲੇ ਉਸ ਵੀਡੀਓ ਦੀ ਗਹਿਰਾਈ ਨਾਲ ਜਾਂਚ ਨਹੀਂ ਕਰਨੀ ਚਾਹੀਦੀ ਸੀ, ਉਹ ਵੀਡੀਓ 'ਚ ਕੀ ਹੈ ਕੀ ਨਹੀਂ?
ਬੰਟੀ ਜੀ, ਏਦਾਂ ਹੈ ਗੱਲ, ਬੜਾ ਹੀ ਮਾੜੀ ਔਰ ਮਾੜੀ ਸੋਚ ਦਾ ਜਿਹੜਾ ਵਿਅਕਤੀ ਹੈ ਬਲਜਿੰਦਰ ਸਿੰਘ ਪਰਵਾਨਾ, ਜਿਹੜਾ ਕਿ ਰਾਜਪੁਰੇ ਦਾ ਰਹਿਣ ਵਾਲਾ ਵਾ, ਔਰ ਇਹਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਪੰਜਾਬ ਔਰ ਦੇਸ਼ ਦੇ ਵਿੱਚ ਆਪਣੀਆਂ ਮਾੜੀਆਂ ਹਰਕਤਾਂ ਕਾਰਨ ਇਹ ਪਹਿਲਾਂ ਵੀ ਜੇਲ੍ਹਾਂ ਕੱਟ ਕੇ ਆਇਆ ਵਾ। ਉਸ ਤੋਂ ਬਾਅਦ ਇਹ ਰੋਂਦਾ ਫਿਰਦਾ ਸੀ ਉਦੋਂ ਕਿ ਮੈਨੂੰ ਜੇਲ੍ਹ ਦੇ ਵਿੱਚ ਗਿਆ, ਮੈਨੂੰ ਕੋਈ ਮੇਰਾ ਸਾਥ ਕੋਈ ਪੁੱਛਣ ਨਹੀਂ ਆਇਆ। ਪਰ ਜਦੋਂ ਤੂੰ ਦੰਗੇ ਭੜਕਾਉਣ ਦੀ ਗੱਲ ਕਰੇਗਾ, ਹਿੰਦੂ ਸਿੱਖਾਂ ਦੇ ਵਿੱਚ ਇੱਕ ਪਾੜ ਪਾਉਣ ਦੀ ਗੱਲ ਕਰੇਗਾ ਔਰ ਬਿਨਾਂ ਕਿਸੇ ਜਾਂਚ ਪੜਤਾਲ ਦੇ ਉੱਪਰ ਜਦੋਂ ਤੂੰ ਟਿੱਪਣੀ ਕਰੇਗਾ ਔਰ ਅੱਜ ਦੀ ਡੇਟ ਦੇ ਵਿੱਚ ਇੱਕ ਤੂੰ ਸੰਗਾ- ਸਮਾਗਮ ਦੇ ਵਿੱਚ ਜਿਹੜੀ ਅੱਜ ਤੂੰ ਹਰਕਤ ਕੀਤੀ ਹੈ, ਇਹ ਬੜੀ ਮਾੜੀ ਹਰਕਤ ਹੈ। ਇਹ ਪੂਰੇ ਦੇਸ਼ ਨੂੰ ਛਿੰਨ ਭਿੰਨ ਕਰਨ ਵਾਲਾ ਕੰਮ ਹੈ, ਜਿਹੜਾ ਕਿ ਕੋਈ ਵੀ ਹਿੰਦੂ ਸੰਗਠਨ ਔਰ ਸਿੱਖ ਸੰਗਠਨ ਵੀ ਜਿਹੜਾ ਹੈਗਾ ਤੇਰਾ ਸਾਥ ਨਹੀਂ ਦੇਣਗੇ। ਉਹ ਕਿਉਂਕਿ ਤੂੰ ਜਿਹੜੀ ਗੱਲ ਕੀਤੀ ਏ, ਹਰੀ ਹਰੀ ਮੰਦਰ ਜਿਹੜਾ ਹੈਗਾ ਸੀ ਉਹ ਯੂਪੀ ਦੇ ਵਿੱਚ ਸੰਭਲ ਦੇ ਵਿੱਚ ਜਿਹੜੀ ਮਸਜਿਦ ਦਾ ਆ- ਆ ਜਿਹੜਾ ਵਿਰੋਧ ਹੋ ਰਿਹਾ, ਜਿਹੜਾ ਉੱਥੇ ਦੀ ਮਸਜਿਦ ਦੇ ਵਿੱਚ ਜਿਹੜਾ ਸਰਵੇ ਹੋ ਰਿਹਾ ਵਾ, ਉਹਦੇ ਬਾਰੇ ਜਿਹੜਾ ਹੈਗਾ ਧੀਰੇਂਦਰ ਸ਼ਾਸਤਰੀ ਜੀ ਨੇ ਬੋਲਿਆ ਸੀ ਕਿ ਉੱਥੇ ਬਹੁਤ ਜਲਦ ਅਭਿਸ਼ੇਕ ਕੀਤਾ ਜਾਏਗਾ। ਜਦ ਕਿ ਤੂੰ ਇਹਦੇ ਆਪਣੀ ਵਾਹਵਾਹੀ ਲੁੱਟਣ ਪਿੱਛੇ ਔਰ ਆਪਣੇ ਆਪ ਨੂੰ ਪ੍ਰਚਲਿਤ ਕਰਨ ਵਾਸਤੇ ਜਿਹੜਾ ਹੈਗਾ ਵਾ ਔਰ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਉਣ ਵਾਸਤੇ ਜਿਹੜਾ ਤੂੰ ਇਹ ਕੰਮ ਕੀਤਾ ਵਾ, ਇਹਦੀ ਜਿਹੜੀ ਸ਼ਿਕਾਇਤ ਹੈਗੀ ਏ ਬਹੁਤ ਜਲਦ ਦਿੱਤੀ ਜਿਹੜਾ ਹੈਗਾ ਵਾ ਸੋਮਵਾਰ ਨੂੰ ਜਿਹੜਾ ਆਪਣਾ ਸੀਪੀ ਸਾਹਿਬ ਨੂੰ ਦਿੱਤੀ ਜਾਏਗੀ ਔਰ ਤੇਰੇ ਤੇ ਜਿਹੜਾ ਪਰਚਾ ਦਰਜ ਕਰਾਇਆ ਜਾਏਗਾ ਔਰ ਤੈਨੂੰ ਜੇਲ੍ਹ ਫਿਰ ਅੰਦਰ ਭੇਜਿਆ ਜਾਏਗਾ।
ਜੋਸ਼ੀ ਜੀ, ਜੋਸ਼ੀ ਜੀ, ਜਿੱਦਾਂ ਇਹ ਜ਼ਿੰਮੇਵਾਰੀ ਲੈ ਰਿਹਾ ਹੈ ਕਿ ਇੰਦਰਾ ਗਾਂਧੀ ਨੂੰ ਅਸੀਂ ਮਾਰਿਆ, ਬੇਅੰਤ ਸਿੰਘ ਨੂੰ ਬੰਬ ਨਾਲ ਅਸੀਂ ਉਡਾਇਆ ਤੇ ਫੌਜ ਨੂੰ ਜਿਹੜਾ ਲੱਖਾਂ ਫੌਜ ਨੂੰ ਜਿਹੜਾ ਅਸੀਂ ਜਿਹੜਾ ਉਹਨਾਂ ਨੂੰ ਗੱਡੀ ਚਾੜਿਆ, ਕਿ ਐਦਾਂ ਦੀ ਜ਼ਿੰਮੇਵਾਰੀ ਲੈ ਰਿਹਾ, ਸਾਨੂੰ ਤੁਹਾਨੂੰ ਨਹੀਂ ਲੱਗਦਾ ਕਿ ਇਹ ਤਾਂ ਦੇਸ਼ ਦਰੋਹੀ ਹੈ? ਜਿਹਨੇ ਪ੍ਰਧਾਨ ਮੰਤਰੀ ਦੀ ਗੱਲ ਕਰ ਰਹੇ ਕਿ ਅਸੀਂ ਮਾਰਿਆ, ਬੇਅੰਤੇ ਨੂੰ ਅਸੀਂ ਮਾਰਿਆ, ਉਹਦੀ ਗੱਲ ਕਰ ਰਿਹਾ, ਪੂਰਵ ਮੁੱਖ ਮੰਤਰੀ ਦੀ ਫੌਜ ਨੂੰ ਮਾਰਨ ਦੀ ਗੱਲ ਕਰ ਰਿਹਾ, ਅਸੀਂ ਗੱਡੀ ਚਾੜਿਆ, ਇਹ ਵਿਅਕਤੀ ਅੱਤਵਾਦੀ ਤੋਂ ਘੱਟ ਹੋ ਸਕਦਾ?
ਇਹ ਇਹ ਅੱਤ ਅੱਤਵਾਦ ਵਾਲੀ ਸੋਚ ਵੀ ਹੈ ਔਰ ਅੱਤਵਾਦੀ ਵਾਲੀ ਜਿਹੜਾ ਹੈਗਾ ਇਹ ਕੰਮ ਵੀ ਕਰਦਾ ਪਿਆ ਵਾ।
ਜਿਹੜਾ ਵਿਅਕਤੀ ਸ਼ਰੇਆਮ ਜ਼ਿੰਮੇਵਾਰੀ ਲੈ ਰਿਹਾ। ਜੋਸ਼ੀ ਜੀ,
ਇਸ ਕਾਰਨ ਸਾਨੂੰ ਜਿਹੜੀ ਹੈ ਜਿਹੜੀ ਵੀ ਸੀਆਈਡੀ ਔਰ ਬਾਕੀ ਜਿੰਨੇ ਵੀ ਪ੍ਰਸ਼ਾਸਨ ਹੈਗਾ, ਉਹਨਾਂ ਤੋਂ ਆਪਾਂ ਮੰਗ ਕਰਦੇ ਆ ਕਿ ਇਹਦਾ ਜਿਹੜਾ ਹੈਗਾ ਵਾ ਸਾਰਾ ਸਾਰਾ ਜਾਂਚ ਕਰਾਈ ਜਾਵੇ, ਤਾਂ ਕਿ ਇਹਦਾ ਆਤੰਕਵਾਦੀ ਕਨੈਕਸ਼ਨ ਜਿਹੜੇ ਹੈਗੇ ਜ਼ਰੂਰ ਨਿਕਲਣਗੇ, ਕਿਉਂਕਿ ਇੰਨੀ ਵੱਡੀ ਗੱਲ ਇੱਕ ਸਟੇਜ ਤੇ ਉਹ ਸਮਾਗਮ ਦੇ ਵਿੱਚ ਕਹਿਣਾ ਇਹ ਕੋਈ ਛੋਟੀ ਗੱਲ ਨਹੀਂ ਹੈ, ਜਿਹਦੇ ਨਾਲ ਕੀ ਹੈਗਾ ਵਾ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਉੱਥੇ ਹਰ ਚੀਜ਼ ਨੂੰ ਜਿਹੜਾ ਹੈਗਾ ਬਹੁਤ ਜਲਦੀ ਵਾਚ ਆਊਟ ਕਰਦੇ ਹਰ ਬੰਦੇ, ਔਰ ਖਾਸ ਕਰ ਜਿਹੜੀ ਨਵੀਂ ਜਿਹੜੀ ਜਨਰੇਸ਼ਨ ਹੈ ਉਹ ਬਿਨਾਂ ਸੋਚੇ ਸਮਝੇ ਜਿਹੜੀ ਹੈਗੀ ਹੈ ਦੂਜੇ ਪਾਸੇ ਵੱਲ ਚੱਲ ਸਕਦੀ ਹੈ।
ਕਿ ਜੋ ਜੋਸ਼ੀ
ਜਦੋਂ ਜਿਹੜੇ ਜਿਹੜੀ ਕਿ ਇਦਾਂ ਦੇ ਬਿਆਨ ਦਿੰਦਾ ਪਿਆ ਵਾ, ਇਹ ਬੜੀ ਮਾੜੀ ਗੱਲ ਹੈ ਔਰ ਇਹਦਾ ਵਿਰੋਧ ਹਰ ਸ਼ਹਿਰ ਵਿੱਚ ਔਰ ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਆ ਸਾਰਿਆਂ ਵਿੱਚ ਜਿਹੜਾ ਹੈਗਾ ਇਹਦੀ ਕੰਪਲੇਂਟ ਦਿੱਤੀ ਜਾਏਗੀ ਔਰ ਬੜੀ ਜਲਦੀ ਪਰਚਾ ਦਰਜ ਕਰਾਇਆ ਜਾਏਗਾ।
ਜੋਸ਼ੀ ਜੀ, ਇੱਕ ਗੱਲ ਦੱਸੋ, ਧੀਰੇਂਦਰ ਸ਼ਾਸਤਰੀ ਜੀ ਇੱਕ ਪੈਦਲ ਮੇ ਯਾਤਰਾ ਕੱਢ ਰਹੇ ਆ, ਸਨਾਤਨ ਨੂੰ ਜੋੜਨ ਦੀ ਯਾਤਰਾ ਕੱਢ ਰਹੇ, ਹਿੰਦੂਆਂ ਨੂੰ ਇਕੱਠੇ ਹੋਣ ਦੀ ਯਾਤਰਾ ਕੱਢ ਰਹੇ। ਨਾ ਹੀ ਉਹ ਕਿਸੇ ਧਰਮ ਦੇ ਖਿਲਾਫ ਗੱਲ ਕਰ ਰਹੇ, ਨਾ ਹੀ ਕਿਸੇ ਮਜ਼ਹਬ ਦੇ ਖਿਲਾਫ ਗੱਲ ਕਰ, ਲੇਕਿਨ ਇਸ ਵਿਅਕਤੀ ਦੀ ਇੰਨੀ ਹਿੰਮਤ ਹੋ ਗਈ ਕਿ ਸਾਡੇ ਧੀਰੇਂਦਰ ਸ਼ਾਸਤਰੀ ਜੀ ਨੂੰ, ਪੰਡਤ ਜੀ ਨੂੰ, ਬਾਬਾ ਜੀ ਨੂੰ ਕਹਿ ਰਿਹਾ ਤੂੰ ਪੰਜਾਬ ਆ ਕੇ ਦਿਖਾ। ਕਿਆ ਪੰਜਾਬ ਇਹਦੇ ਪਿਓ ਦਾ ਹੈ? ਕਿ ਇਹ ਪੰਜਾਬ 'ਚ ਕੀ ਸਨਾਤਨੀਆਂ ਹਿੰਦੂਆਂ ਦਾ ਪੰਜਾਬ ਨਹੀਂ, ਪੰਜਾਬੀ ਹਿੰਦੂਆਂ ਦਾ ਪੰਜਾਬ ਨਹੀਂ? ਇਹ ਵਿਅਕਤੀ ਕਿੱਦਾਂ ਕਹਿ ਸਕਦਾ ਕਿ ਪੰਜਾਬ 'ਚ ਆਊਗਾ ਜੀ, ਮੈਂ ਗੱਡੀ ਚਾੜਦਾਗਾ, ਤੈਨੂੰ ਦੇਖਾਂਗੇ? ਇਹਦੀ ਹਿੰਮਤ ਐਡੇ ਕਿੱਦਾਂ ਹੋ ਸਕਦੀ ਹੈ ਜੋਸ਼ੀ ਜੀ?
ਦੇਖੋ, ਪਰਵਾਨੇ ਵਰਗੇ ਇੱਥੇ ਜਿੰਨੇ ਮਰਜ਼ੀ ਆ ਜਾਣ, ਜਦੋਂ ਧੀਰੇਂਦਰ ਸ਼ਾਸਤਰੀ ਜੀ ਨੇ ਪੰਜਾਬ ਚ ਆਣਾ ਵਾ ਤੇ ਕਿਸੇ ਦੀ ਇੰਨੀ ਜੁਰਤ ਨਹੀਂ ਹੈਗੀ ਕਿ ਉਹਨਾਂ ਨੂੰ ਰੋਕਣ ਦਾ ਸਾਹਸ ਕਰ ਲਵੇ। ਔਰ ਜਿਹੜੀ ਤੂੰ ਗੱਲ ਕਹੀ ਕਿ ਉਲਟੀ ਗਿਣਤੀ ਸ਼ੁਰੂ ਹੋ ਜਾਏਗੀ, ਇਹ ਤੂੰ ਆਪਣੇ ਜਿਹੜੇ ਲਫ਼ਜ਼ ਹੈਗੇ ਆ ਸੋਚ ਸਮਝ ਕੇ ਬੋਲਦਾ, ਕਿਉਂਕਿ ਇਹਦਾ ਜਿਹੜਾ ਵਿਰੋਧ ਔਰ ਤੈਨੂੰ ਇਹਦੇ ਬਾਰੇ ਕਿਹੜੇ ਕਿਹੜੇ ਅੰਜਾਮ ਭੁਗਤਣੇ ਪੈ ਜਾਣਗੇ ਤੈਨੂੰ ਆਪ ਨਹੀਂ ਪਤਾ, ਕਿਉਂਕਿ ਪ੍ਰਸ਼ਾਸਨ ਨੂੰ ਕੋਈ ਵੀ ਕਦੀ ਵੀ ਇਹ ਸਾਫ਼ ਤੌਰ ਤੇ ਕਿਹਾ ਗਿਆ ਵਾ, ਜਿਹੜਾ ਬੰਦਾ ਹੇਟ ਸਪੀਚ ਕਰੇਗਾ ਉਹ ਤੇ ਪਰਚਾ ਦਰਜ ਕਰਕੇ ਪੁਲਿਸ ਉਹਨੂੰ ਅੰਦਰ ਕਰੇਗੀ। ਹੁਣ ਆਪਾਂ ਵੀ ਇਹੀ ਮੰਗ ਕਰਦੇ ਹਾਂ ਕਿ ਹੇਟ ਸਪੀਚ ਇਹਨੇ ਕੀਤੀ ਹੈ ਔਰ ਦੇਸ਼ ਨੂੰ ਛਿੰਨ ਭਿੰਨ ਕਰਨ ਵਾਲਾ ਜਿਹੜਾ ਵਿਅਕਤੀ ਹੈ ਇਹਨੂੰ ਬੜੀ ਜਲਦੀ ਜਿਹੜਾ ਹੈਗਾ ਵਾ ਪਰਚਾ ਦਰਜ ਕਰਕੇ ਇਹਨੂੰ ਅੰਦਰ ਪਾਇਆ ਜਾਵੇ।
ਦੇਖੋ ਜੋ ਜੋਸ਼ੀ ਜੀ, ਲੱਖਾਂ ਕਰੋੜਾਂ ਦੀ ਆਸਥਾ ਜਿਹੜੀ ਧੀਰੇਂਦਰ ਸ਼ਾਸਤਰੀ ਨਾਲ ਬਗੇਸ਼ਵਰ ਧਾਮ ਨਾਲ ਜੁੜੀ ਪਈ ਹੈ, ਇਸ ਵਿਅਕਤੀ ਨੇ ਲੱਖਾਂ ਕਰੋੜਾਂ ਹਿੰਦੂਆਂ ਦੀ ਆਸਥਾ ਨਾਲ ਵੀ ਖਿਲਵਾੜ ਕੀਤਾ ਹੈ। ਦੂਜੀ ਗੱਲ, ਇਹਨੇ ਪੰਜਾਬ ਦੇ ਵਿੱਚ ਦੰਗੇ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਹਿੰਦੂ ਸਿੱਖਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ
ਇਹਦੀ ਮਾਨਸਿਕ ਜਿਹੜੇ ਇਹਦਾ ਮਾਨਸਿਕ ਸੰਤੁਲਨ ਹੈ ਉਹ ਬਿਲਕੁਲ ਖਰਾਬ ਹੋ ਚੁੱਕਾ ਹੈ। ਜੇ ਇਹ ਵੀਡੀਓ ਨੂੰ ਪਹਿਲੇ ਉਹਨੂੰ ਗਹਿਰਾਈ ਨਾਲ ਦੇਖਦਾ, ਇਸ ਵਿਅਕਤੀ ਨੂੰ ਸਿਰਫ ਇੱਕੋ ਚੀਜ਼ ਦਾ ਲਾਲਚ ਹੈ, ਮੈਂ ਹਿੰਦੂਆਂ ਨੂੰ ਟਾਰਗੇਟ ਕਿੱਦਾਂ ਕਰਨਾ, ਹਿੰਦੂਆਂ ਨੂੰ ਜਿਹੜਾ ਇੱਕ ਨਿਸ਼ਾਨਾ ਕਿੱਦਾਂ ਬਣਾਉਣਾ, ਇਹਦੀ ਜਿਹੜੀ ਸੋਚ ਹੈ ਹਿੰਦੂਆਂ ਪ੍ਰਤੀ ਇੰਨੀ ਮਾੜੀ ਹੈ, ਹਮੇਸ਼ਾ ਤੋਂ ਇਹ ਹਿੰਦੂਆਂ ਦੇ ਖਿਲਾਫ ਰਿਹਾ। ਜੋਸ਼ੀ ਜੀ, ਕਦੀ ਇਸ ਵਿਅਕਤੀ ਨੇ ਹਿੰਦੂਆਂ ਦੇ ਹੱਕ 'ਚ ਬੋਲਿਆ? ਕਦੀ ਇਹ ਮੰਦਰਾਂ ਦੀ ਬੇਅਦਬੀ ਹੁੰਦੀ ਉਦੋਂ ਬੋਲਿਆ ਵਾ ਜੋਸ਼ੀ ਜੀ?
ਇਹਨਾਂ ਨੇ ਕਦੀ ਦੇਖੋ ਬੋਲੇਗਾ ਤੇ ਤਾਂ ਅਗਰ ਇਹਦੀ ਸੋਚ ਉਸ ਹਿਸਾਬ ਦੀ ਹੋਏਗੀ। ਇਹਦੀ ਅੱਤਵਾਦ ਵਾਲੀ ਸੋਚ ਔਰ ਆਤੰਕਵਾਦੀ ਵਿਚਾਰ ਹੈ ਇਹਦੇ, ਜਿਹੜੇ ਕਿ ਸਾਡੇ ਪੰਜਾਬ ਔਰ ਸਾਡੇ ਦੇਸ਼ ਲਈ ਬਹੁਤ ਗੰਭੀਰਤਾ ਨਾਲ ਜਿਹੜਾ ਇਹਨੂੰ ਲੈਣਾ ਪੈਣਾ ਵਾ। ਔਰ ਇਹਨੂੰ ਇਹਦੀ ਜਿਹੜੀ ਜਗ੍ਹਾ ਵਾ ਜੇਲ੍ਹ ਦੀ ਸਲਾਖਾਂ ਦੇ ਅੰਦਰ ਹੀ ਹੈ, ਕਿਉਂਕਿ ਬਾਰ-ਬਾਰ ਦੇਖੋ ਪ੍ਰਧਾਨ ਮੰਤਰੀ ਦਾ ਨਾਮ ਲੈਣਾ, ਮੁੱਖ ਮੰਤਰੀ ਦਾ ਨਾਮ ਲੈਣਾ ਇੱਕ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਜੁਮੇ ਜਿਹੜੀ ਜਿਹੜਾ ਜ਼ਿੰਮੇਵਾਰੀ ਅਸੀਂ ਕਹਿ ਕੇ ਲੈ ਰਹੇ, ਜ਼ਿੰਮੇਵਾਰੀ ਆਪ ਲੈ ਰਹੇ ਕਿ ਅਸੀਂ ਕੀਤਾ ਵਾ, ਤੇ ਪ੍ਰਸ਼ਾਸਨ ਨੂੰ ਫਿਰ ਕੀ ਦੇਖਦਾ ਹੈ ਪ੍ਰਸ਼ਾਸਨ?
ਜਿਸ ਜਿਹੜਾ ਬੰਦਾ ਬਾਰ-ਬਾਰ ਬਾਰ-ਬਾਰ ਆਪਣੀਆਂ ਜ਼ਿੰਮੇਵਾਰੀਆਂ ਲੈਂਦਾ ਪਿਆ ਵਾ।
ਕੀ ਗੱਲ ਇਹਨਾਂ ਕੋਲ ਡਰ ਰਿਹਾ ਜਾਂ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਨਹੀਂ ਕਰ ਰਿਹਾ? ਸਾਡੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੂੰ ਮੰਗ ਹੈ ਔਰ ਨਾਲ ਦੇ ਨਾਲ ਸਾਡੇ ਮੁੱਖ ਮੰਤਰੀ ਪੰਜਾਬ ਨੂੰ ਮੰਗ ਹੈ ਕਿ ਜਿਹੜਾ ਵਿਅਕਤੀ ਪੰਜਾਬ ਦੇ ਵਿੱਚ ਦੰਗੇ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ, ਪੂਰਵ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਲੈ ਰਿਹਾ ਅਸੀਂ ਮਾਰਿਆ, ਪੂਰਵ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਲੈ ਰਿਹਾ ਅਸੀਂ ਮਾਰਿਆ, ਫੌਜ ਦੀ ਜ਼ਿੰਮੇਵਾਰੀ ਲੈ ਰਿਹਾ ਅਸੀਂ ਮਾਰਿਆ, ਉਸ ਨੂੰ ਰਹਿਮ ਕਿਸ ਗੱਲ ਦਾ? ਇਹਦੇ ਤੇ ਚੱਕ ਕੇ ਦੇਸ਼ ਧਰੋਹ ਦਾ ਪਰਚਾ ਦੇ ਕੇ ਤੇ ਇਹਨੂੰ ਜੇਲ੍ਹ 'ਚ ਸੁੱਟੋ, ਤਾਂ ਕਿ ਜਿਹੜਾ ਕੋਈ ਵੀ ਇਦਾਂ ਦੀ ਕੋਸ਼ਿਸ਼ ਨਾ ਕਰ ਸਕੇ ਹਿੰਦੂ ਸਿੱਖਾਂ ਨੂੰ ਲੜਾਉਣ ਦੀ। ਜਿਹੜੀ ਗੱਲ ਹੋਈ ਹੈ ਉਹ ਗੱਲ ਨੂੰ ਕਰਨਾ ਚਾਹੀਦਾ, ਨਾ ਕਿ ਬਗੇਸ਼ਵਰ ਧਾਮ ਸਰਕਾਰ ਨੇ ਜੋ ਕਿਹਾ ਵਾ ਉਹਦਾ ਉਲਟ ਮੀਨਿੰਗ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਔਰ ਨਾਲ ਦੇ ਨਾਲ ਜੋਸ਼ੀ, ਇਹ ਤਾਂ ਪੂਰੀ ਸਿੱਖ ਕੌਮ ਨੂੰ ਗੁੰਮਰਾਹ ਕਰ ਰਿਹਾ ਔਰ ਸਿੱਖ ਕੌਮ ਨੂੰ ਦੱਸ ਰਿਹਾ ਕਿ ਬਾਬਾ ਜੀ ਨੇ ਇਹ ਗੱਲ ਕੀਤੀ। ਲੇਕਿਨ ਬੜੇ ਵਧੀਆ ਉਹ ਸਿੱਖ ਵੀਰ ਆ, ਮੇਰੇ ਵੱਡੇ ਭਰਾ ਵਾ, ਜਿਨ੍ਹਾਂ ਨੇ ਵੀਡੀਓ ਵੀ ਪਾਈਆਂ ਹੱਕ ਦੇ ਵਿੱਚ ਕਿ ਜਿਹੜਾ ਧੀਰੇਂਦਰ ਸ਼ਾਸਤਰੀ ਜੀ ਨੇ ਲਫ਼ਜ਼ ਕਹੇ ਆ ਉਹਨੂੰ ਗਹਿਰਾਈ ਨਾਲ ਦੇਖੋ, ਉਹਨਾਂ ਦੇ ਲਫ਼ਜ਼ ਕੀ ਸੀ। ਉਹਨਾਂ ਨੇ ਯੂਪੀ ਦੇ ਵਿੱਚ ਸੰਭਲ ਦੇ ਵਿੱਚ ਜਿਹੜਾ ਹਰੀਹਰ ਮੰਦਿਰ ਹੈ ਉਹਦੀ ਗੱਲ ਕੀਤੀ, ਨਾ ਕਿ ਸ਼੍ਰੀ ਹਰਮੰਦਰ ਸਾਹਿਬ ਜੀ ਦੀ ਗੱਲ ਕੀਤੀ ਹੈ। ਜੋਸ਼ੀ,
ਇਹ ਬਿਲਕੁਲ ਗੱਲ ਤੁਹਾਡੀ ਸਹੀ ਹੈ ਜੀ। ਉਹਨਾਂ ਨੇ ਜਿਹੜਾ ਹੈਗਾ ਯੂਪੀ ਸੰਭਲ ਵਿੱਚ ਜਿਹੜੇ ਮਸਜਿਦ ਦਾ ਜਿਹੜਾ ਸਰਵੇ ਚੱਲਦਾ ਪਿਆ ਉਹਦੇ ਬਾਰੇ ਗੱਲ ਕੀਤੀ ਸੀ, ਬਟ ਇਹ ਆਪਣੀ ਫੋਕੀ ਵਾਹੋ ਵਾਹੀ ਲੁੱਟਣ ਵਾਸਤੇ ਬਾਰ-ਬਾਰ ਬਾਰ-ਬਾਰ ਹਿੰਦੂਆਂ ਨੂੰ ਟਾਰਗੇਟ ਕਰਦਾ ਵਾ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਵਾਲ ਮਚੇ ਔਰ ਇਹ ਆਪਣੀ ਰਾਜਨੀਤੀ ਜਿਹੜੀਆਂ ਸੇ ਹੈਗੀਆਂ ਵਾ ਰੋਟੀਆਂ ਸੇਕ ਸਕੇ, ਕਿਉਂਕਿ ਇਹਨੂੰ ਇਦਾਂ ਦੀ ਬਕਵਾਸ ਕਰਨ ਦੇ ਹੀ ਪੈਸੇ ਮਿਲਦੇ, ਇਦਾਂ ਦੀ ਭੌਂਕਣ ਦੇ ਹੀ ਪੈਸੇ ਮਿਲਦੇ ਆ। ਇਹ ਸਾਰਾ ਕੰਮ ਇਹ ਪੈਸਿਆਂ ਵਾਸਤੇ ਕਰਦਾ ਪਿਆ, ਤਾਂ ਕਿ ਇਹ ਆਪਣੀ ਵੀਡੀਓ ਜਿਹੜੀ ਹੈਗੀ ਹੈ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗਾ ਵਾ ਇਹਨੂੰ ਵਾਇਰਲ ਕਰੇ, ਤਾਂ ਕਿ ਇਹਨਾਂ ਨੂੰ ਬਾਹਰ ਜਿਹੜੇ ਜਿਹੜੇ ਗਰਮ ਖਿਆਲੀ ਉਹ ਕੱਟੜਵਾਦੀ ਸੋਚ ਦੇ ਬੰਦੇ ਬੈਠੇ ਆ ਉਹ ਕਹਿਣ ਹਾਂ ਵਾਹ ਵਾਹ ਜੀ ਪਰਵਾਨਾ ਜੀ ਤੁਸੀਂ ਬਹੁਤ ਵਧੀਆ ਗੱਲ ਕੀਤੀ ਏ, ਲੋ ਜੀ ਹੋਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈਗੀ ਏ ਤਾਂ ਆਪਾਂ ਤੁਹਾਨੂੰ ਦਵਾਂਗੇ।
ਇਹ ਜੋਸ਼ੀ ਜੀ ਉਹੀ ਪਰ ਜੋਸ਼ੀ ਜੀ ਉਹੀ ਪਰਵਾਨਾ ਤਾਂ ਨਹੀਂ ਜਿਹੜਾ ਮੋਟਰਸਾਈਕਲ ਦੇ ਵਿੱਚ ਮੂੰਹ ਲੁਕਾ ਕੇ ਦੌੜਿਆ ਸੀ?
ਬਿਲਕੁਲ ਉਹੀ ਹੈ ਜੀ, ਉਹੀ ਹੈ ਜੀ।
ਉਹੀ ਹੈ ਨਾ ਪਰਵਾਨਾ, ਮੂੰਹ ਲੁਕਾ ਕੇ ਦੌੜਦਾ ਪਿਆ ਸੀ ਪਰਵਾਨਾ।
ਹੁਣ ਵੀ ਮੈਂ ਹੁਣ ਵੀ ਜਦੋਂ ਪ੍ਰਸ਼ਾਸਨ ਨੇ ਇਹਦੇ ਪਿੱਛੇ ਪੈਣਾ, ਹੁਣ ਵੀ ਇਹਨੇ ਮੂੰਹ ਲੁਕਾ ਕੇ ਹੀ ਦੌੜਨਾ ਵਾ, ਹੁਣ ਮੂੰਹ ਲੁਕਾ ਕੇ ਹੀ ਦੌੜਨਾ, ਫਿਰ ਇਹ ਕੋਈ ਜਵਾਬ ਨਹੀਂ ਹੋਣਾ ਕਿਸੇ ਵੀ ਚੀਜ਼ ਦਾ ਕਿ ਇੰਨੇ ਵੱਡੇ ਸਮਾਗਮ ਦੇ ਵਿੱਚ ਤੁਸੀਂ ਬੈਠੇ ਹੋ, ਠੀਕ ਹੈ, ਕਿ ਜ਼ਿੰਮੇਵਾਰੀ ਵਾਲੀ ਗੱਲ ਦੇ ਵਿੱਚ ਆਪਾਂ ਕੋਈ ਜ਼ਿੰਮੇਵਾਰੀ ਦੀ ਗੱਲ ਕਰੀਏ, ਨਾ ਕਿ ਕਿਸੇ ਨੂੰ ਭੜਕਾਉਣ ਦੀ ਗੱਲ ਕਰੀਏ।
ਬਿਲਕੁਲ ਬਿਲਕੁਲ ਨਹੀਂ ਆਣਾ, ਬਿਲਕੁਲ ਬਿਲਕੁਲ।
ਔਰ ਇਹਨੂੰ ਇਹਦਾ ਆਉਣ ਵਾਲੇ ਟਾਈਮ ਤੇ ਅੰਜਾਮ ਜਿਹੜਾ ਭੁਗਤਣਾ ਪੈਣਾ, ਔਰ ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਡੀਜੀਪੀ ਸਾਹਿਬ ਨੂੰ ਕਿ ਉਹ ਬਹੁਤ ਜਲਦ ਜਿਹੜਾ ਹੈਗਾ ਵਾ ਇਹਦੇ ਤੇ ਐਕਸ਼ਨ ਕਰਨਗੇ ਔਰ ਜਿਹਦੀ ਕੰਪਲੇਂਟ ਜਿਹੜੀ ਹੈ ਸਾਰੇ ਹਿੰਦੂ ਸੰਗਠਨ ਸੋਮਵਾਰ ਨੂੰ ਜਿਹੜਾ ਹੈਗਾ ਵਾ ਪੁਲਿਸ ਕਮਿਸ਼ਨਰ ਜਲੰਧਰ ਨੂੰ ਵੀ ਦੇਣਗੇ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਹੈਗੀ ਇਹਦੀ ਕੰਪਲੇਂਟ ਕੀਤੀ ਜਾਏਗੀ ਤਾਂ ਕਿ ਇਹ ਤੇ ਜਲਦ ਤੋਂ ਜਲਦ ਪਰਚਾ ਦਿੱਤਾ ਜਾਵੇ ਔਰ ਇਹਨੂੰ ਅੰਦਰ ਕੀਤਾ ਜਾਵੇ।
ਨਾਲ ਦੇ ਨਾਲ ਨਾਲ ਦੇ ਨਾਲ ਸਾਡੀ ਬਗੇਸ਼ਵਰ ਧਾਮ ਸਰਕਾਰ ਨੂੰ ਇੱਕ ਬੇਨਤੀ ਹੈ ਕਿ ਜਿਹੜੀ ਯਾਤਰਾ ਹੈ ਉਹ ਪੰਜਾਬ ਦੇ ਵਿੱਚ ਵੀ ਲਿਆਈ ਜਾਵੇ, ਤਾਂ ਕਿ ਜਿਹੜੇ ਸੁੱਤੇ ਹੋਏ ਹਿੰਦੂ ਹੈ, ਜਿਹੜੇ ਸਨਾਤਨੀ, ਉਹਨਾਂ ਲੋਕਾਂ ਨੂੰ ਤੁਹਾਡੇ ਤੋਂ ਬਹੁਤ ਆਸ ਹੈ, ਇਹ ਯਾਤਰਾ ਪੰਜਾਬ 'ਚ ਲਿਆ ਕੇ ਹਿੰਦੂਆਂ ਨੂੰ ਵੀ ਇਕਜੁੱਟ ਕੀਤਾ ਜਾਵੇ। ਜਿਹੜੇ ਪੰਜਾਬ ਦੇ ਹਿੰਦੂ ਸੁੱਤੇ ਪਏ ਆ, ਉਹਨਾਂ ਨੂੰ ਵੀ ਇੱਕ ਪਲੇਟਫਾਰਮ ਤੇ ਲਿਆਇਆ ਜਾਵੇ। ਬਾਕੀ ਜੈ ਸ਼੍ਰੀ ਰਾਮ।